ਹਾਂਜੀ ਫਾਰਮ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ, ਉਹਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਵੀ ਜਿਹੜੇ ਵਿਅਕਤੀਆਂ ਦੇ ਵਿੱਚ ਅਲਟਰਾਸਾਊਂਡ ਸਿਸਟਮ ਦੇਖਿਆ ਹੋਊਗਾ, ਅੱਜ ਐਨੀਮਲਾਂ ਦੇ ਵਿੱਚ ਵੀ ਜਿਹੜਾ ਅਲਟਰਾਸਾਊਂਡ ਸਿਸਟਮ ਹੈਗਾ, ਇਹਦੇ ਮੂਹਰੇ ਇੱਕ ਕੈਮਰਾ ਲੱਗਿਆ ਹੁੰਦਾ, ਜਿਸ ਨੂੰ ਪਸ਼ੂ ਦੇ ਅੰਦਰ ਦੀ ਜਿਹੜੀ ਸਕੈਨਿੰਗ ਆ, ਅਲਟਰਾਸਾਊਂਡ ਉਹ ਕੀਤੀ ਜਾਂਦੀ ਹੈ ਅਤੇ ਪਤਾ ਲਗਾਇਆ ਜਾਂਦਾ ਵੀ ਇਹ AI ਦੇ ਕਾਬਲ ਹੈਗਾ ਜਾਂ ਕੋਈ ਪ੍ਰੋਬਲਮ ਹੈ, ਤਾਂ ਉਹਨੂੰ ਕੋਈ ਮੈਡੀਸਨ ਜਿਹੜੀ ਉਹ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅਤੇ ਨਾਲ ਹੀ ਧੰਨਵਾਦ ਕਰਦੇ ਹਾਂ PDSC ਦਾ ਪੂਰੀ ਟੀਮ ਦਾ, ਜਿਨ੍ਹਾਂ ਨੇ ਇਹ ਸਹੂਲਤ ਫਾਰਮ ਤੱਕ ਮੁਹੱਈਆ ਕਰਵਾਈ ਹੈਗੀ ਅਤੇ ਆਪਣੇ ਫਾਰਮ ਦੇ ਉੱਤੇ ਅੱਜ ਆਏ ਸੀਗੇ। ਅਤੇ ਡਾਕਟਰ ਸਾਹਿਬ ਜਿਨ੍ਹਾਂ ਨੇ ਆਪਣੀਆਂ ਗਾਵਾਂ, ਲਗਭਗ ਇੱਕ ਦੋ ਗਾਵਾਂ ਸੀ ਜਿਨ੍ਹਾਂ ਦੇ ਵਿੱਚ ਪ੍ਰੋਬਲਮ ਸੀ, ਉਹ ਆਪਾਂ ਅੰਦਰੋਂ ਸਕੈਨਿੰਗ ਕਰਕੇ ਕੈਮਰੇ ਦੇ ਰਾਹੀਂ ਦੇਖਿਆ ਅਤੇ ਵੀ ਸਹੀ ਹੈ ਲਗਭਗ, ਉਹਨਾਂ ਦੇ ਮੈਡੀਸਨ ਦੇ ਕੇ ਉਹਨਾਂ ਦੀ ਆਪਾਂ AI ਕਰ ਦੇਣੀ ਹੈ। ਅਤੇ ਵਧੀਆ ਗੱਲ ਆ ਵੀ ਫਾਰਮ ਵੀਰਾਂ ਵਾਸਤੇ ਸਹੂਲਤ ਹੈ ਜਿਹੜੀ, ਆਪਾਂ ਨੂੰ ਇਹਦਾ ਲਾਹਾ ਲੈਣਾ ਚਾਹੀਦਾ ਅਤੇ ਆਪਣੇ ਪਸ਼ੂਆਂ ਦੇ ਵਿੱਚ ਜਿਹੜੀ ਸਕੈਨਿੰਗ ਆ ਕਰਵਾ ਕੇ ਉਹ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਜਿਹੜੀ ਹੈ ਵੀ ਅੰਦਰ ਇਨਫੈਕਸ਼ਨ ਹੈ ਜਾਂ ਕੁਛ AI ਦੇ ਕਾਬਲ ਆ ਜਿਹੜਾ ਕੋਈ ਪਸ਼ੂ ਆ ਜਿਹੜਾ ਆਪਣਾ ਐਨੀਮਲ ਆ ਨਹੀਂ ਰਹਿ ਰਿਹਾ, ਉਹ ਪ੍ਰੋਬਲਮ ਆ ਜਿਹੜੀ ਸੋਲਵ ਹੋ ਜਾਂਦੀ ਹੈ, ਕਿਉਂਕਿ ਅੰਦਰ ਆ ਜਿਹੜਾ ਕੋਈ ਅੱਖ ਦੇ ਨਾਲ ਤਾਂ ਦੇਖਿਆ ਨਹੀਂ ਜਾਂਦਾ ਅਤੇ ਇਹ ਜਿਹੜਾ ਕੈਮਰਾ ਸਰੀਰ ਦੇ ਅੰਦਰ ਐਂਟਰ ਕਰਕੇ ਸਾਰੀ ਸਕੈਨਿੰਗ ਕਰਕੇ ਆਪਾਂ ਨੂੰ ਡਾਕਟਰ ਸਾਹਿਬ ਜੋ ਵੀ ਜਾਣਕਾਰੀ ਹੈ ਵੀ ਕੀ ਪ੍ਰੋਬਲਮ ਆ, ਮੈਡੀਸਿਨ ਵਗੈਰਾ ਦੱਸ ਦਿੰਦੇ ਆ ਅਤੇ ਉਹ ਆਪਾਂ ਇਹਨਾਂ ਨੂੰ ਦੇ ਕੇ ਜਿਹੜੀ ਆਪਣੀ ਇਹ ਅੰਦਰੋਂ ਆ ਵੀ AI ਦੇ ਕਾਬਲ ਕਰਕੇ ਉਹਨਾਂ ਨੂੰ ਚੰਗੀ AI ਕਰਕੇ ਅਤੇ ਆਪਣਾ ਜਿਹੜਾ ਸੀਮਨ ਆ ਉਹ ਚੰਗਾ ਭਰ ਕੇ ਅਤੇ ਅੱਗੇ ਬੱਚਾ ਲੈ ਸਕਦੇ ਹਾਂ। ਅਤੇ ਵਧੀਆ ਗੱਲ ਆ ਬਈ, ਕਿਉਂਕਿ ਇਨਸਾਨਾਂ ਦੇ ਵਿੱਚ ਤਾਂ ਸੀਗਾ ਅਲਟਰਾਸਾਊਂਡ ਦਾ ਸਿਸਟਮ, ਐਨੀਮਲਾਂ ਦੇ ਵਿੱਚ ਵੀ ਹੁਣ ਘਰ ਤੱਕ ਮੁਹੱਈਆ ਹੋ ਚੁੱਕਿਆ। ਬਹੁਤ ਵਧੀਆ ਗੱਲ ਆ ਫਾਰਮ ਵੀਰਾਂ ਲਈ, ਇਹਦਾ ਜਿਹੜਾ ਲਾਹਾ ਆਪਾਂ ਨੂੰ ਲੈਣਾ ਚਾਹੀਦਾ। ਫਿਰ ਤੋਂ ਧੰਨਵਾਦ ਕਰਦੇ ਹਾਂ PDS ਪੂਰੀ ਟੀਮ ਦਾ ਅਤੇ ਧੰਨਵਾਦ ਜੀ।
ਵੀਡੀਓ ਨੂੰ ਸਾਂਝਾ ਜ਼ਰੂਰ ਕਰੋ ਜੀ ਅੱਗੇ।